ਦੁੱਧੋਂ ਸੁੱਕੀਆਂ ਚ ਪਾਵੇਂਗਾ, ਹੈਂ?
ਦੁੱਧੋਂ ਸੁੱਕੀਆਂ।
ਕੀ ਕਹਿੰਦਾ ਮਨ ਫਿਰ? ਚੱਕ ਲਾਂਗੇ ਨੰਬਰ?
ਮਨ ਤਾਂ ਜੀ ਉਹ ਦੱਸਣਗੇ ਡਾਕਟਰ ਉੱਥੇ।
ਅੱਛਾ, ਊਂ ਨਾ ਸੱਜਣੋ, ਇਹ ਬਾਈ ਦਾ ਆਪਾਂ ਇੱਕ ਦਾਦ ਵੀ ਦੇਵਾਂਗੇ ਵੀ ਬਾਈ ਦਾ ਯਾਰ ਹੌਸਲਾ, ਨਾਲੇ ਤਾਂ ਹੈਂਡੀਕੈਪਟ ਆ ਸੱਜਣਾ, ਪਰ ਪਸ਼ੂ ਪਾਲਣ ਦਾ ਨਾ ਬੜਾ ਤਕੜਾ ਕੀੜਾ ਇਹ ਬੰਦੇ ਦੇ ਅੰਦਰ, ਸ਼ੌਂਕ ਆ ਇੱਕ ਤਕੜਾ ਸ਼ੌਂਕ, ਕਿਉਂਕਿ ਸਾਰੇ ਪਸ਼ੂ ਤਾਂ ਨਾ ਜੇ ਮੈਂ ਗੱਲ ਕਰਾਂ ਮੇਲੇ ਤੋਂ ਜਿੱਤ ਕੇ ਵੀ ਨਹੀਂ ਜਾਂਦੇ ਹੁੰਦੇ, ਹਨਾ। 5 ਮਹੀਨਿਆਂ ਦੀ ਸੱਜਣੋ ਇਹ ਕੱਟੀ ਇੱਕ ਮੇਲਾ ਜੇਤੂ ਆ। ਤੇ ਸਿੰਗ ਸੁੰਗ ਦੀ ਨਾ ਇਹਦੀ ਬਣਾਵਟ ਦੀ ਜੇ ਮੈਂ ਗੱਲ ਕਰਾਂ, ਸਿੰਗ ਸੁੰਗ ਦੀ ਐਨ ਕੁਆਲਿਟੀ ਵਾਲਾ ਸਿੰਗ ਆ ਤੇ ਮਾਸੂਮ ਜਿਹਾ ਇਹਦਾ ਚਿਹਰਾ, ਮੂਰਾ ਨਸਲ 'ਚ ਇਹ ਕੱਟੀ ਪੈ ਜਾਂਦੀ ਆ, ਜੈਡ ਬਲੈਕ ਆ ਸਾਰੀ। ਇੱਥੋਂ ਮਨ ਕੀ ਕਹਿੰਦਾ ਵੀ ਚੱਕਾਂਗੇ ਨੰਬਰ?
ਉਮੀਦ ਤਾਂ ਹੈਗੀ ਹੈ ਜੀ।
ਉਮੀਦ, ਹਰੇਕ ਬੰਦਾ ਉਮੀਦ ਲੈ ਕੇ ਆਉਂਦਾ ਜੀ। ਕੁੱਲ 25 ਮਹੀਨਿਆਂ ਦੀ ਆ ਉਹ ਸੱਜਣੋ। ਜਾਤ ਕੁਆਲਿਟੀ ਦੀ ਜੇ ਮੈਂ ਗੱਲ ਕਰਦਾ ਹੁੰਦਾ ਨਾ, ਬਰੀਡ ਦੀ ਤੁਹਾਨੂੰ ਮੈਂ ਗੱਲ ਕਰਦਾ ਹੁੰਦਾ, ਆਹ ਹੁੰਦੀ ਆ ਬਰੀਡ। ਮੇਰਾ ਖਿਆਲ ਆਪਣੇ ਘਰਾਂ 'ਚ ਗੁੱਸਾ ਨਾ ਕੋਈ ਸੱਜਣ ਕਰਿਓ, ਕਈ ਵਾਰੀ ਨਾ ਆਪਣੇ 4 ਸਾਲ ਦੀ ਕੱਟੀ ਵੀ ਐਡੀ ਜਾ ਕੇ ਹੁੰਦੀ ਨਹੀਂ, ਕਈ ਵਾਰੀ ਛੋਟੀ ਰਹਿ ਜਾਂਦੀ ਹੈ ਜੀ। ਹਾਂ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਆਪਾਂ ਨਾ ਪਹੁੰਚੇ ਆ ਧਨੌਲਾ, ਧਨੌਲਾ ਮੰਡੀ 'ਚ ਖੜੇ ਆ। ਇੱਥੇ ਤੇ ਨਾ ਮੰਡੀ ਵੀ ਭਰਦੀ ਆ ਧਨੌਲਾ ਮੰਡੀ। ਤੇ ਬਾਕੀ ਗੱਲ ਆ, ਉਰੇ BFA ਦਾ ਨਾ ਪਸ਼ੂ ਪ੍ਰਦਰਸ਼ਨੀ ਲੱਗ ਰਹੀ ਆ, ਉਹ ਵੀ ਲੱਗ ਰਹੀ ਆ ਨਾ ਸੱਜਣੋ, ਨੈਸ਼ਨਲ ਲੈਵਲ ਦੇ ਪਸ਼ੂ ਪਹੁੰਚਣਗੇ ਉਰੇ। ਐ ਮੰਨ ਲਓ ਆਪਣੇ ਪੂਰੇ ਭਾਰਤ ਤੋਂ, ਜਿਵੇਂ ਪੰਜਾਬੀ 'ਚ ਦੱਸਾਂ ਤੁਹਾਨੂੰ ਨਾ, ਪੂਰੇ ਦੇਸ਼ ਤੋਂ ਜਾਨਵਰ ਆਉਣਗੇ, ਕਿਉਂਕਿ ਇਹ ਪ੍ਰਾਈਵੇਟ ਮੇਲਾ, ਪਹਿਲੀ ਵਾਰੀ ਪ੍ਰਾਈਵੇਟ ਮੇਲਾ ਨਾ ਕੋਈ ਇੰਨੇ ਵੱਡੇ ਲੈਵਲ ਤੇ ਹੋ ਰਿਹਾ, ਜਿਹਦਾ ਪ੍ਰਧਾਨ ਬਾਈ ਭਿੰਦੀ ਸਿੱਧੂ ਤੇ ਡਾਕਟਰ ਜਗਜੀਤ ਸਿੰਘ ਜੀ ਕਰਾ ਰਹੇ ਨੇ। ਤੇ ਬਾਕੀ ਹੋਰ ਵੀ ਬਹੁਤ ਸੱਜਣ ਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ, ਤੇ ਉਹ ਸਾਰੇ ਸੱਜਣ ਨਾ ਵਧਾਈ ਦੇ ਪਾਤਰ ਨੇ, ਕਿਉਂਕਿ ਇਸ ਏਰੀਏ ਨੂੰ ਨਾ ਸੱਜਣੋ ਜੇ ਗੱਲ ਕਰ ਲਈਏ ਮੇਲੇ ਦੀ ਜ਼ਰੂਰਤ ਸੀ। ਜ਼ਰੂਰਤ ਕਿਵੇਂ ਸੀ? ਕਿਉਂਕਿ ਇਹ ਏਰੀਏ ਦੇ ਜਾਨਵਰ ਤਾਂ ਥੋੜਾ ਪਿੱਛੇ ਜਾਈ ਜਾਂਦੇ, ਤੇ ਜਿਵੇਂ ਜਿਵੇਂ ਮੇਲੇ ਭਰਨਗੇ ਨਾ, ਨੌਜਵਾਨਾਂ ਦੇ ਵਿੱਚ ਇੱਕ ਜੋਸ਼ ਆਊਗਾ, ਉਹ ਵੀ ਆਪਦੇ ਘਰਾਂ 'ਚ ਸੱਜਣੋ ਚੰਗੇ ਜਾਨਵਰ ਰੱਖਣਗੇ। ਤੇ ਇਸੇ ਲੜੀ ਦੇ ਤਹਿਤ ਨਾ ਆਪਾਂ ਇੱਥੋਂ ਫਸਟ ਵੀਡੀਓ ਸ਼ੁਰੂ ਕਰ ਰਹੇ ਹਾਂ। ਇਹ ਮੇਲਾ ਅੱਜ ਮੈਂ ਵੀਡੀਓ ਬਣਾ ਰਿਹਾ 1/12/2022 ਨੂੰ, 2, 3, 4 ਤਰੀਕ ਨੂੰ ਇਹ ਮੇਲਾ ਭਰੂਗਾ। ਤੇ ਅੱਜ ਨਾ ਆਪਾਂ ਨੂੰ ਹਰਿਆਣੇ ਦਾ ਸੱਜਣ ਹੈ, ਨਾਮੀ ਸੱਜਣ ਆ, ਜਿਹੜੇ ਬੰਦੇ ਪਸ਼ੂਆਂ ਦੀ ਜਾਣਕਾਰੀ ਰੱਖਦੇ ਨੇ ਉਹ ਤਾਂ ਸੱਜਣ ਨੂੰ ਜਾਣਦੇ ਨੇ, ਤੇ ਬਾਕੀ ਜਿਹੜੇ ਨਹੀਂ ਵੀ ਜਾਣਦੇ ਨਾ, ਉਹਨਾਂ ਨਾਲ ਵੀ ਅੱਜ ਮੈਂ ਇੰਟਰੋਡਕਸ਼ਨ ਬਾਈ ਦੀ ਕਰਾ ਦੂੰਗਾ। ਕਿਉਂਕਿ ਇਸ ਘਰ ਦੇ ਵਿੱਚ ਜੇ ਆਪਾਂ ਗੱਲ ਕਰੀਏ, ਚੈਂਪੀਅਨ ਪਸ਼ੂ ਪੈਦਾ ਹੁੰਦੇ ਨੇ ਸੱਜਣੋ। ਚੈਂਪੀਅਨ ਜਿਹੜਾ ਸ਼ਬਦ ਆ, ਉਹ ਜਦੋਂ ਲੱਗ ਜਾਂਦਾ ਤਾਂ ਗੱਲ ਹੀ ਥੋੜੀ ਹੋਰ ਹੋ ਜਾਂਦੀ ਆ। ਤੇ ਅੱਜ ਬਾਈ ਨਾਲ ਕਰਾਉਣੇ ਆ ਗੱਲਬਾਤ। ਹੋਰ ਬਾਈ ਸਾਹਿਬ ਕਿਵੇਂ?
नमस्कार जी भाई साहब। हाँ जी। भाई बहुत बहुत धन्यवाद भाई का।
ਠੀਕ ਹੈ ਬਾਈ।
और भाई ने नया चैनल बना है, सभी भाई लाइक सब्सक्राइब जरूर करें। और मेरा नाम सुमेश कुमार है, मेरा गांव तालू, डिस्ट्रिक्ट भिवानी, हरियाणा से आया हूँ मैं।
ਠੀਕ ਹੈ ਜੀ।
अपने पास जो पहले सम्राट चैंपियन बुल था, अभी सरताज, सूर्या और राजा बुल है चैंपियन।
ਉਹ ਕਿਹੜੇ ਕਿਹੜੇ ਮੇਲਿਆਂ ਦੇ ਚੈਂਪੀਅਨ ਝੋਟੇ ਰਹੇ ਨੇ ਆਪਣੇ?
अपने बुल मुक्तसर भी चैंपियन रहे हैं।
ਅੱਛਾ ਜੀ।
कई बार, और बार बार 14, 15, 16 लगातार 4 साल तक PDFM भी चैंपियन रहे।
ਅੱਛਾ, PDF। ਜੇ ਮੈਂ ਗੱਲ ਕਰਾਂ ਨਾ ਸੱਜਣੋ, ਬਾਈ ਹੋਰਾਂ ਦੇ ਨੈਸ਼ਨਲ ਲੈਵਲ ਤੇ ਜਾਨਵਰ ਚੈਂਪੀਅਨ ਰਹੇ ਨੇ, ਤੇ ਜਿਹੜੇ ਬਾਈ ਹੋਰਾਂ ਕੋਲੇ ਬੁੱਲ ਨੇ ਨਾ, ਉਹਨਾਂ ਦੀ ਮਾਦਰ ਦੇ ਰਿਕਾਰਡ ਦੀ ਗੱਲ ਕਰੀਏ ਆਪਾਂ, ਮੇਰਾ ਖਿਆਲ ਹੈ ਵੱਡੇ ਰਿਕਾਰਡ ਨੇ। ਕਿੰਨੇ ਕੁ ਦੁੱਧ ਵਾਲੀਆਂ ਤੇ ਇਹਨਾਂ ਦੇ ਮਾਵਾਂ ਆਪਣੇ ਸਾਨਾਂ ਦੇ?
अपने पास 27 किलो 800 ग्राम और 28 किलो दूध वाली भैंसों कटड़ी है।
ਠੀਕ ਹੈ ਜੀ।
हाँ जी, हाँ जी।
ਇਹ ਮੇਲੇ ਦੇ ਉੱਤੇ ਆਪਾਂ ਬੁੱਲ ਲੈ ਕੇ ਪਹੁੰਚੇ ਜਾਂ ਕੋਈ ਮੱਝ ਲੈ ਕੇ ਪਹੁੰਚੇ ਬਾਈ?
नहीं, बुल लेके आए हैं जी, सूर्या बुल।
ਸੀਮਨ ਆਪਣੇ ਕਿਹੜੇ ਕਿਹੜੇ ਬੁੱਲਾਂ ਦਾ ਅਵੇਲੇਬਲ ਹੋਊਗਾ?
अभी अपने पास सरताज तालू, सूर्या तालू, राजा तालू का है। सरताज तालू का रिकॉर्ड 27 किलो 800 ग्राम है।
ਠੀਕ ਹੈ ਜੀ।
और इसकी का जो फादर था, हाँ जी। वो 28 बार नेशनल चैंपियन था, खुद भी पाँच छह बार नेशनल चैंपियन रहा है।
ਲੈ ਸੱਜਣੋ, ਉਹ 28 ਵਾਰ ਦਾ ਨੈਸ਼ਨਲ ਚੈਂਪੀਅਨ ਆ। ਕਹਿਣਾ ਇੱਕ ਸੌਖਾ ਹੋ ਜਾਂਦਾ, ਮੇਰਾ ਖਿਆਲ ਆ ਨਾ, ਮੇਰੀ 30 ਕੁ ਸਾਲ ਦੀ ਤਾਂ ਉਮਰ ਹੀ ਆ, 28 ਵਾਰ ਬਾਈ ਕਹਿੰਦਾ ਆਪਣਾ ਬੁੱਲ ਚੈਂਪੀਅਨ ਰਿਹਾ। ਤੇ ਉਹਨਾਂ ਦੇ ਬੱਚੇ ਕਿਵੇਂ ਆਏ ਨੇ ਬਾਈ?
नहीं, बहुत अच्छा है। उनकी जो कटड़ियों ने पहले ब्यात में 18-19 किलो दूध तक, 18-19 तक दूध दिया।
ਲੈ ਗੱਲਬਾਤ ਐਂ ਚੱਲਦੀ ਰਹੂਗੀ ਬਾਈ ਨਾ, ਬੈਨਰਾਂ ਦੇ ਉੱਤੇ ਕੈਮਰਾ ਮਾਰਦੀਂ ਇੱਕ ਵਾਰੀ।
भैया ठीक है।
ਆਹ ਸਾਰੇ ਸਾਹਨ ਨਾ ਬਾਈ ਦੇ ਦਿਖਾ ਦੀਂ, ਕੱਲੇ ਕੱਲੇ ਦਾ ਇਹ ਤੇ ਨਾਂ ਲਿਖਿਆ ਹੋਇਆ ਤੇ ਨਾਲ ਨਾਲ ਨਾ ਸੱਜਣੋ ਰਿਕਾਰਡ ਵੀ ਬਾਈ ਨੇ ਮੈਂਸ਼ਨ ਕਰਿਆ, ਕਿਉਂਕਿ ਹਰੇਕ ਬੰਦੇ ਨੂੰ ਨਾ ਇੰਨੀ ਡਿਟੇਲ ਕਈ ਵਾਰ ਦੱਸੀ ਵੀ ਨਹੀਂ ਜਾਂਦੀ। ਉਹਦੇ ਕਰਕੇ ਬਾਈ ਹੋਰਾਂ ਨੇ ਨਾ ਇਹ ਬੈਨਰ ਲਾਤੇ, ਐਡਵਰਟਾਈਜ਼ਮੈਂਟ ਕਰਤੀ ਹੈ ਨਾ। ਐਂ ਦਿਖਾ ਦੂੰਗਾ ਮੈਂ ਤੁਹਾਨੂੰ ਨੇੜੇ ਤੋਂ ਸਮਾਰ ਕੇ, ਧਿਆਨ ਨਾਲ ਦੇਖ ਲਿਓ। ਤੇ ਬਾਕੀ ਨਾ ਇਹ ਬੁੱਲ ਨੇ ਜਿਹੜੇ ਚੈਂਪੀਅਨ ਬੁੱਲ ਨੇ, ਕੋਈ ਇਹੀ ਜੀ ਗੱਲ ਨਹੀਂ, ਭਿਵਾਨੀ ਹਰਿਆਣੇ ਤੋਂ ਆਏ ਨੇ। ਤੇ ਆਹ ਨਾ ਬਾਈ ਦਾ ਕੈਟਲ ਫਾਰਮ ਤਾਲੂ ਪਿੰਡ ਹੈ ਨਾ ਬਾਈ? ਕਿੱਥੇ ਜੇ ਰਹਿ ਜਾਂਦਾ ਆਪਣਾ ਗਾਉਂ?
भिवानी डिस्ट्रिक्ट है जी, वैसे हरियाणा में जो।
ਠੀਕ ਹੈ ਜੀ। ਅੱਛਾ, ਭਿਵਾਨੀ ਡਿਸਟ੍ਰਿਕਟ।
भिवानी, हाँ जी। हिसार, जींद, रोहतक, हिसार के बीच में गांव है जी अपना।
ਅੱਛਾ, ਰੇਟ ਆਪਣੇ ਸੀਮਨਾਂ ਦਾ ਕੀ ਰੇਟ ਜਿਹਾ ਰਹੂਗਾ ਆਈਡੀਆ ਦਾ?
नहीं, रेट अलग अलग है जी।
ਕਿਵੇਂ ਅਲੱਗ ਅਲੱਗ?
तीन बुल का है जी।
ਅੱਛਾ।
वो रिकॉर्ड के हिसाब से है जी।
ਅੱਛਾ, ਰਿਕਾਰਡ ਦੇ ਹਿਸਾਬ ਨਾਲ ਆ ਜੇ।
वो आप, मेरा इस पे नंबर भी लिखा है, आप उसे संपर्क कर सकते हैं।
ਨੰਬਰ ਵੀ ਬੋਲ ਦੇ, ਵੀਡੀਓ 'ਚ ਬੋਲ ਦੋ ਨੰਬਰ।
मेरा नंबर है 8818081888।
ਇੱਕ ਵਾਰੀ ਨਾ ਪੰਜਾਬੀ 'ਚ ਬੋਲ ਦੇ ਥੋੜਾ ਜਿਹਾ।
ਪੰਜਾਬੀ ਚ ਨਹੀਂ ਬੋਲਣਾ ਆਂਦਾ।
ਅੱਛਾ, ਪੰਜਾਬੀ 'ਚ ਕੋਈ ਗੱਲ ਨਹੀਂ ਸੱਜਣੋ, ਮੈਂ ਵੀਡੀਓ ਦੇ ਵਿੱਚ ਨਾ ਨੰਬਰ ਲਿਖ ਦੂੰ। ਆਹ ਨੰਬਰ ਤੇ ਕੈਮਰਾ ਮਾਰ ਦੇ ਬਾਈ ਇੱਕ ਵਾਰੀ, ਸਮਾਰ ਕੇ ਦਿਖਾ।
इसमें दिखा दे।
ਸਾਫ਼।
इसमें दिखा दे।
ਕਿਹੜੇ ਤੇ ਆਉਂਦਾ? ਉਹ ਤੇ ਦਿਖਾ ਦੇ। ਹਾਂ, ਇੱਧਰ ਆਉਂਦਾ ਸਾਫ਼, ਕਿਉਂਕਿ ਹਿੰਦੀ ਵਾਲਿਆਂ ਦੀ ਨਾ ਕਈ ਵਾਰੀ ਨਾ ਸੱਜਣੋ ਉਹ ਆਪਣੇ ਵਾਲੇ ਬੰਦੇ ਨੂੰ ਸਮਝ ਵੀ ਨਹੀਂ ਆਉਂਦੀ ਹੁੰਦੀ। ਲਿਖਿਆ ਹੋਇਆ ਨੰਬਰ, ਹਾਂ ਬਾਈ, ਚੰਗੀ ਤਰ੍ਹਾਂ ਪੜ੍ਹ ਲੈਣਗੇ ਤੇ ਬਾਈ ਨੂੰ ਕਾਲ ਵੀ ਕਰ ਲੈਣਗੇ। 3 ਦਿਨ ਆਪਾਂ ਮੇਲੇ 'ਚ ਹੀ ਮਿਲਾਂਗੇ ਬਾਈ, ਹੈ ਨਾ?
बिल्कुल जी, 3 दिन यही है जी।
ਆ 3 ਦਿਨ ਇੱਥੇ।
जिस भाई को सीमन चाहिए, हमसे कोई और संपर्क बातचीत करनी है तो आप संपर्क कर सकते हैं।
ਅੱਛਾ, ਆਮ ਕਿਸਾਨਾਂ ਨੂੰ ਵੀ ਆਪਾਂ ਸੀਮਨ ਦੇ ਦਾਂਗੇ ਜਿਹੜੇ ਆਉਣਗੇ ਲੋਕ?
बिल्कुल जी, आम किसान, पशुपालक कोई भी आकर ले सकता है जी, डॉक्टर, सप्लायर सबको देते हैं जी।
ਠੀਕ ਆ ਜੀ। ਲੈ ਇਹ ਨਾ ਆਪਾਂ ਹਰਿਆਣੇ ਦਾ ਸੱਜਣ ਆਪਣਾ ਬੇਲੀ ਆ, ਮਿਲਿਆ ਤੇ ਕਰੀ ਆ।
ਬਹੁਤ ਬਹੁਤ ਧੰਨਵਾਦ ਜੀ।
ਤੇ ਅੱਗੇ ਨਾ ਆਹ ਚੋਬਰ ਆ ਜਿਹੜਾ, ਇੱਧਰ ਮਾਰਦੀਂ ਕੈਮਰਾ, ਆਹ ਸੱਜਣਾ ਨਾ ਜਿਹੜਾ ਇਹ ਮੇਰੇ ਪਿੰਡ ਦਾ, ਮੇਰਾ ਆੜੀ ਵੀ ਆ। ਜੇ ਮੈਂ ਗੱਲ ਕਰਾਂ ਨਾ, ਜਿਹੜੇ ਟਾਈਮ ਤੋਂ ਇਹ ਬਾਈ ਮੈਸਾਂ ਰੱਖਦਾ ਸਾਡੇ ਪਿੰਡ 'ਚ, ਮੇਰਾ ਖਿਆਲ ਉਦੋਂ ਪਤਾ ਵੀ ਨਹੀਂ ਹੁੰਦਾ ਸੀ ਵੀ 10 ਕਿਲੋ ਤੋਂ ਵੱਧ ਵੀ ਕੋਈ ਮੈਂਸ ਦੁੱਧ ਦੇ ਦਿੰਦੀ ਆ। ਇਹ ਬਾਈ ਦੀ ਮੈਂਸ ਨੇ 19 ਕਿਲੋ ਦੁੱਧ ਰਿਕਾਰਡ ਕਰਾਇਆ ਸੱਜਣੋ। ਇਹ ਬਾਈ ਦੇ ਜਾਨਵਰ ਵੀ ਦਿਖਾਵਾਂਗੇ ਆਪਾਂ। ਆ ਜਾਓ, ਬਾਈ ਵਾਲੇ ਜਾਨਵਰਾਂ ਕੋਲੇ ਲੈ ਕੇ ਚੱਲ। ਆਹ ਨੀਲੀ ਰਾਵੀ ਦਾ ਨਗੀਨਾ ਆਪਣੇ ਸੱਜਣ ਕੋਲੇ। ਲੈ ਮੂੰਹ ਮੱਥਾ ਨਾ ਸਿੰਗ ਸੁੰਗ ਦਿਖਾ ਦੀਂ ਬਾਈ ਇਹਦਾ। ਮੂੰਹ ਵਿਕਰਾ ਨਾ ਇੱਧਰ ਨੂੰ ਕਰ ਦੇ ਮੂੰਹ ਝੋਟੀ ਦਾ ਫੜ ਕੇ। ਜੇ ਗੱਲ ਕਰਾਂ ਨਾ ਸੱਜਣੋ, ਇੱਕ ਸਾਹਨ ਦਾ ਭੁਲੇਖਾ ਪਾਉਂਦੀ ਆ, ਕਿਉਂਕਿ ਕੱਦ ਕਾਠ ਯਾਰ ਝੋਟੀ ਦਾ ਬਹੁਤ ਜ਼ਿਆਦਾ ਆ, ਲੈਂਥ ਬਹੁਤ ਆ, ਲੰਬਾਈ ਲੰਬੂਈ ਇਹਦੀ। ਵਿਕਰਾ, ਇਹਨੂੰ ਕਿਹੜੇ ਮੁਕਾਬਲੇ ਚ ਪਾਵੇਂਗਾ? ਆ ਜਾ ਉਰਾਂ ਨੂੰ ਆ ਜਾ।
ਇਹਨੂੰ ਡਰਾਈ ਚ।
ਅੱਛਾ, ਡਰਾਈ, ਦੁੱਧੋਂ ਸੁੱਕੀਆਂ ਚ, ਹਨਾ? ਇਹਦਾ ਸੂਆ ਕਿਹੜਾ ਹੈ, ਦੱਸ ਦੇ ਪਹਿਲਾਂ।
ਇਹ ਭਲੂਣ।
ਅੱਛਾ, ਪਹਿਲਣ।
ਹਾਂ।
ਪਹਿਲਣ ਯਾਰ, ਐਡੇ ਵੱਡੇ ਕੱਦ ਕਾਠ ਚ ਝੋਟਾ ਲੱਗਦਾ ਇਹਦਾ ਯਾਰ, ਜਿਵੇਂ ਸਾਹਨ ਦਾ ਕੱਦ ਕਾਠ ਹੁੰਦਾ ਕਿਸੇ ਦਾ, ਹਨਾ?
ਪਹਿਲਣ ਸੂਈ।
ਅੱਛਾ, ਹੁਣ ਕੈ ਮਹੀਨਿਆਂ ਦੀ ਗੱਭਣ ਆ ਇਹ?
ਹੁਣ ਇਹ 2 ਮਹੀਨੇ ਰਹਿੰਦੇ ਨੇ।
ਅੱਛਾ, 2 ਮਹੀਨੇ ਇਹਦੇ ਸੂਣ ਚ ਹਲੇ ਰਹਿੰਦੇ ਨੇ, ਦੁੱਧੋਂ ਸੁੱਕੀਆਂ ਚ ਪਾਵੇਂਗਾ, ਹੈਂ?
ਦੁੱਧੋਂ ਸੁੱਕੀਆਂ।
ਕੀ ਕਹਿੰਦਾ ਮਨ ਫਿਰ, ਚੱਕ ਲਾਂਗੇ ਨੰਬਰ?
ਮਨ ਤਾਂ ਜੀ ਉਹ ਦੱਸਣਗੇ ਡਾਕਟਰ ਉੱਥੇ।
ਅੱਛਾ, ਊਂ ਨਾ ਸੱਜਣੋ, ਇਹ ਬਾਈ ਦਾ ਆਪਾਂ ਇੱਕ ਦਾਦ ਵੀ ਦੇਵਾਂਗੇ ਵੀ ਬਾਈ ਦਾ ਯਾਰ ਹੌਸਲਾ, ਨਾਲੇ ਤਾਂ ਹੈਂਡੀਕੈਪਟ ਆ ਸੱਜਣਾ, ਪਰ ਪਸ਼ੂ ਪਾਲਣ ਦਾ ਨਾ ਬੜਾ ਤਕੜਾ ਕੀੜਾ ਇਹ ਬੰਦੇ ਦੇ ਅੰਦਰ, ਸ਼ੌਂਕ ਆ ਇੱਕ ਤਕੜਾ ਸ਼ੌਂਕ, ਕਿਉਂਕਿ ਸਾਰੇ ਪਸ਼ੂ ਤਾਂ ਨਾ ਜੇ ਮੈਂ ਗੱਲ ਕਰਾਂ ਮੇਲੇ ਤੋਂ ਜਿੱਤ ਕੇ ਵੀ ਨਹੀਂ ਜਾਂਦੇ ਹੁੰਦੇ, ਹਨਾ। ਇਹਦਾ ਬਾਈ ਦਾ ਆਪਾਂ ਹੀ ਹੌਸਲਾ ਮੰਨਦੇ ਆ ਵੀ ਜਿਹੜੇ ਜਿਹੜੇ ਸੱਜਣ ਪਸ਼ੂ ਲੈ ਕੇ ਪਹੁੰਚੇ ਨੇ, ਉਹਨਾਂ ਦਾ ਜਿਗਰ ਹੀ ਵੱਡਾ ਸੱਜਣੋ, ਜਿਹੜੇ ਮੇਲੇ ਤੇ ਆ ਗਏ। ਨਹੀਂ ਮੇਰੇ ਵਰਗੇ ਦਾ ਨਾ ਪਹਿਲਾਂ ਹੀ ਲੱਤਾਂ ਜਿਹੀਆਂ ਕੰਬਣ ਲੱਗ ਜਾਂਦੇ ਨੇ ਵੀ ਯਾਰ ਕੀ ਕਰਾਂਗੇ ਜਾ ਕੇ, ਨੰਬਰ ਤਾਂ ਆਉਣਾ ਨਹੀਂ। ਬਾਹਲੇ ਬੰਦੇ ਐ ਵੀ ਕਹਿੰਦੇ ਨੇ ਹਨਾ ਵੀ ਨੰਬਰ ਨਹੀਂ ਪੈਣਾ ਹਨਾ।
ਬਥੇਰੇ ਵਾਧੂ।
ਉਹਨਾਂ ਵਾਸਤੇ ਆਪਾਂ ਕੀ ਕਹਾਂਗੇ ਵੀ ਮੇਲੇ ਆਵਾਂਗੇ ਹਨਾ, ਵੀ ਫੇਰ ਹੀ ਪਤਾ ਲੱਗੂਗਾ।
ਖਿਡਾਰੀ ਖੇਡੂਗਾ ਫੇਰ ਹੀ ਪਤਾ ਲੱਗਦਾ ਜਿੱਤਣ ਦਾ।
ਇਹ ਗੱਲ ਨਾ ਸੱਜਣੋ
ਜਿਹੜੇ ਪਸ਼ੂ ਲੈ ਕੇ ਆਉਣਗੇ ਬੰਦੇ ਜੀ, ਫੇਰ ਹੀ ਪਤਾ ਲੱਗੂ।
ਹਾਂ, ਜੇ ਬਾਈ
ਘਰੇ ਦਾ ਹਰੇਕ ਹੀ ਕਹਿੰਦਾ ਮੇਰੀ ਚੰਗੀ ਆ, ਮੇਰੀ ਚੰਗੀ
ਆ। ਪਤਾ ਉਹਦੀ ਕਹਿੰਦੇ ਹੁੰਦੇ ਨੇ, ਆਪਣੀ ਕਹਾਵਤ ਵੀ ਆ ਪੰਜਾਬੀਆਂ ਦੀ, ਕਹਿੰਦਾ ਘੋੜੀ ਘੋੜੀਆਂ 'ਚ ਦੇਖ ਲਈਂ ਭਜਾ ਕੇ, ਘਰੇ ਪਤਾ ਕੀ ਲੱਗਦਾ। ਜਦੋਂ ਕਹਿੰਦਾ ਆਪਾਂ ਕਿਸੇ ਆਪਣੇ ਘੋੜੀ ਲਾ ਲਓ, ਜਾਨਵਰ ਲਾ ਲਓ, ਜਦੋਂ ਉਹਨੂੰ ਪਸ਼ੂ ਪ੍ਰਦਰਸ਼ਨੀ ਕਿਸੇ ਮੁਕਾਬਲੇ 'ਚ ਲੈ ਜਾਂਦੇ ਆ ਨਾ, ਆਪਾਂ ਨੂੰ ਅਸਲ ਪਤਾ ਉੱਥੇ ਹੀ ਲੱਗਦਾ। ਘਰੇ ਤਾਂ ਊਂ ਹੀ ਸੋਹਣੀ ਲੱਗੀ ਜਾਂਦੀ
ਘਰੇ ਦਾ ਹਰੇਕ ਆਪਦੇ ਘੁਮਿਆਰੀ ਆਪਦੇ ਭਾਂਡੇ ਨੂੰ ਸਰਾਉਂਦੀ ਹੈ ਨਹੀਂ।
ਹਾਂ, ਉਹ ਤਾਂ ਮੇਲੇ
ਸਰਾਉਂਦੀ ਆ ਵੀ ਇਹਦਾ ਮੇਰਾ ਭਾਂਡਾ ਸਹੀ ਆ।
ਆ ਬਾਕੀ ਨਾ ਸੱਜਣੋ, ਹਾਂ ਜੀ ਹਾਂ, ਜੋ ਜਾਨਵਰ ਦਿਖਾਵਾਂਗੇ।
ਉਹ ਵਰਤੇ ਤੋਂ ਪਤਾ ਲੱਗਦਾ ਜੀ। ਜਾਏ ਤੋਂ।
ਕਿੰਨੇ ਜਾਨਵਰ ਲੈ ਕੇ ਆਏ ਵਿਕਰ ਆਪਾਂ?
ਇੱਕ ਲੈ ਕੇ ਆਏ।
ਅੱਛਾ, ਇੱਕੇ ਲੈ ਕੇ ਆਏ ਝੋਟੀ। ਆਹ ਕੱਟੀ ਕਿਹੜੇ ਸੱਜਣ ਦੀ ਆ?
ਇਹ ਕੱਟੀ ਉਹ ਲਾਣੇਦਾਰ ਦੀ।
ਆ ਜਾ ਲਾਣੇਦਾਰ ਆ ਜਾ, ਇਹਦੇ ਬਾਰੇ ਵੀ ਦੱਸ ਦੇ। ਲੈ ਇਹ ਕੱਟੀ ਨਾ ਸੱਜਣੋ ਹੈਗੀ ਆ ਮੋਹਰਾ ਨਸਲ ਦੀ। ਬਾਈ ਨੇ ਕਾਟਿੰਗ ਕੂਟਿੰਗ ਜੀ ਕਰਾ ਕੇ ਨਹੀਂ ਲਿਆਤੀ ਹੈ ਨਾ ਬਾਈ?
ਨਾ ਬਾਈ।
ਕਾਟਿੰਗ ਕਾਹਤੋਂ ਨਹੀਂ ਕਰਾਈ ਲਾਣੇਦਾਰਾ? ਆ ਇਹਦਾ ਪਹਿਲਾਂ ਨਾਮ ਦੱਸ ਦੇ ਤੇਰਾ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ ਸਿੰਘ, ਕਿਹੜਾ ਪਿੰਡ ਆ ਆਪਣਾ?
ਲੋਕਲ ਹੀ ਹੈ ਜੀ, ਧਨੌਲਾ ਹੀ ਹੈ।
ਅੱਛਾ, ਲੋਕਲ ਹੀ ਹੋ, ਧਨੌਲਾ ਮੰਡੀ ਤੋਂ।
ਹਾਂਜੀ।
ਇਹ ਕੱਟੀ ਦੀ ਉਮਰ ਕਿੰਨੀ ਹੈ?
ਇਹਦੀ 25 ਮਹੀਨੇ ਦੀ ਉਮਰ ਹੈ ਜੀ।
ਅੱਛਾ, 25 ਮਹੀਨਿਆਂ ਦੀ ਉਮਰ ਹੈ।
ਹਾਂਜੀ।
ਲੱਗਦੀ ਦੇਖਣ ਨੂੰ ਖਾਸੀ ਵੱਡੀ ਆ ਹਨਾ, ਲੰਬਾਈ ਲੰਬੂਈ ਇਹਦੀ, ਕੱਦ ਕੁੱਦ ਦੇਖੀਏ ਆਪਾਂ। ਕਟਿੰਗ ਕਾਹਤੋਂ ਨਹੀਂ ਕਰਾਈ ਇਹਦੀ ਫਿਰ?
ਬਸ
ਬਾਲ ਬੂਲ ਜੇ ਕਾਹਤੋਂ ਨਹੀਂ ਲਿਆ ਸਾਫ਼ ਜੇ ਕਰਾ ਕੇ?
ਊਂ ਮੌਕੇ ਤੇ।
ਹਾਂ, ਵੱਡੇ ਬਰੀਡਰਾਂ ਵਾਂਗੂ ਜਿਵੇਂ ਸਫਾਈ ਸਫੂਈ ਦਾ ਕਹਿੰਦੇ ਨੇ, ਹਾਰ ਸ਼ਿੰਗਾਰ ਦਾ ਵੀ ਪੈ ਜਾਂਦਾ ਥੋੜਾ, ਡਾਕਟਰ ਤੇ ਅਸਰ ਜੋ ਦੇਖਦਾ ਉੱਥੇ।
ਨਹੀਂ, ਸਾਡਾ ਮੌਕੇ ਤੇ ਹੀ ਬਣਿਆ ਜੀ।
ਅੱਛਾ, ਉਰਾਂ ਨੂੰ ਹੋ ਜਾ, ਉਰਾਂ ਨੂੰ ਆ ਜਾ ਮਾੜਾ। ਅੱਛਾ, ਮੌਕੇ ਤੇ ਕਿਹੜੀ ਕੈਟਾਗਰੀ 'ਚ ਪਾਵਾਂਗੇ ਇਹਨੂੰ ਆਪਾਂ?
ਇਹਨੂੰ ਉਸ 'ਚ ਪਾਵਾਂਗੇ ਜੀ ਆਪਣੇ ਖੀਰੀਆਂ 'ਚ, ਹਾਂ ਜੀ, ਹਾਂ ਜੀ।
ਖੀਰੀਆਂ 'ਚ। ਖੀਰੀਆਂ 'ਚ। ਘਬਰਾ ਨਾ ਲਾਣੇਦਾਰ, ਜਮੀ ਨਾ ਘਬਰਾ, ਖੁੱਲ ਕੇ ਬੋਲ ਤੂੰ, ਕੋਈ ਦਿੱਕਤ ਨਹੀਂ ਆਇਆ, ਸਮਝ ਲੈ ਆਪਣਾ ਹੀ ਤੇਰਾ ਘਰ ਦੀ ਚੈਨਲ ਹੈ ਇਹ।
ਹਾਂ ਜੀ।
ਅੱਛਾ, ਪਹਿਲਾਂ ਵੀ ਆਇਆ ਕਦੇ ਪਸ਼ੂ ਮੇਲੇ?
ਇਹ ਹਾਂ ਜੀ, ਇਹ ਪਹਿਲਾਂ ਤੀਜੇ ਨੰਬਰ ਤੇ ਆਈ ਹੈ ਜੀ, ਇਹ 5 ਮਹੀਨਿਆਂ ਦੀ ਕੱਟੀ ਤੀ ਜੀ ਇਹ।
ਅੱਛਾ, 5 ਮਹੀਨਿਆਂ ਦੀ ਸੱਜਣੋ ਇਹ ਕੱਟੀ ਇੱਕ ਮੇਲਾ ਜੇਤੂ ਆ। ਤੇ ਸਿੰਗ ਸੁੰਗ ਦੀ ਨਾ ਇਹਦੀ ਬਣਾਵਟ ਦੀ ਜੇ ਮੈਂ ਗੱਲ ਕਰਾਂ, ਸਿੰਗ ਸੁੰਗ ਦੀ ਐਨ ਕੁਆਲਿਟੀ ਵਾਲਾ ਸਿੰਗ ਆ ਤੇ ਮਾਸੂਮ ਜਿਹਾ ਇਹਦਾ ਚਿਹਰਾ, ਮੋਹਰਾ ਨਸਲ ਚ ਇਹ ਕੱਟੀ ਪੈ ਜਾਂਦੀ ਆ, ਜੈਡ ਬਲੈਕ ਆ ਸਾਰੀ। ਇੱਥੋਂ ਮਨ ਕੀ ਕਹਿੰਦਾ ਵੀ ਚੱਕਾਂਗੇ ਨੰਬਰ?
ਕਹਿੰਦੇ ਉਮੀਦ ਤਾਂ ਹੈਗੀ ਹੈ ਜੀ।
ਉਮੀਦ, ਹਰੇਕ ਬੰਦਾ ਉਮੀਦ ਲੈ ਕੇ ਆਉਂਦਾ ਜੀ ਨਾ, ਉਮੀਦ ਤੇ ਜ਼ਿੰਦਗੀ ਚੱਲਦੀ ਆ।
ਇਹ ਜਿਹੜੇ ਡਾਕਟਰ ਨੇ ਟੀਕਾ ਭਰਿਆ ਸੀ ਜੀ, ਉਹਨਾਂ ਨੇ ਸਾਨੂੰ ਭੇਜਿਆ ਜੀ।
ਕਿਹੜੇ ਟੀਕੇ ਦੀ ਹੈ ਪਤਾ ਕੁਝ ਦੱਸਿਆ ਆਪਾਂ ਨੂੰ?
ਇਹ ਰੁਸਤਮ ਦੀ ਹੈ ਜੀ।
ਰੁਸਤਮ ਦੀ ਹੋਊਗੀ ਜੀ।
ਹਾਂ ਜੀ।
ਰੁਸਤਮ ਗਤੌਲੀ ਵੀ ਆ, ਇੱਕ ਰੁਸਤਮ ਹਿੰਦ ਵੀ ਆ।
ਇਹ ਮੈਨੂੰ ਤਾਂ ਉਸ ਰੁਸਤਮ ਹਾਂ ਜੀ।
ਅੱਛਾ, ਰੁਸਤਮ ਹੈ। ਲੈ ਸੱਜਣੋ ਨਾ, ਇਹ ਮੇਲਾ ਜਿਹੜਾ ਬਾਹਲੇ ਬੰਦਿਆਂ ਨੂੰ ਜਾਨਵਰ ਰੱਖਣ ਤੇ ਮਜਬੂਰ ਲਾ ਲਓ, ਸ਼ੌਂਕ ਲਾ ਲਓ, ਪੈਦਾ ਕਰ ਦੂਗਾ ਏਰੀਏ 'ਚ।
ਲੈ ਝੋਟੀ ਬਾਈ ਤੇਰੀ ਚੰਗੀ ਆ ਸਾਰੀ ਉਮਰ ਦੇ ਹਿਸਾਬ ਨਾਲ। ਗੱਬਣ ਗੁੱਬਣ ਤਾਂ ਨਹੀਂ ਕਰਾਈ ਹਜੇ?
ਇਹਨੂੰ 15 ਦਿਨ ਹੋ ਗਏ ਜੀ।
ਅੱਛਾ, ਲੈ 15 ਦਿਨਾਂ ਦੀ ਗੱਬਣ ਆ, ਮਹੀਨੇ 25 ਮਹੀਨਿਆਂ ਦੀ ਆ।
25 ਮਹੀਨੇ ਦੀ।
ਲੈ ਕੁੱਲ 25 ਮਹੀਨਿਆਂ ਦੀ ਆ। ਉਹ ਸੱਜਣੋ ਜਾਤ ਕੁਆਲਿਟੀ ਦੀ ਜੇ ਮੈਂ ਗੱਲ ਕਰਦਾ ਹੁੰਦਾ ਨਾ, ਬਰੀਡ ਦੀ ਤੁਹਾਨੂੰ ਮੈਂ ਗੱਲ ਕਰਦਾ ਹੁੰਦਾ, ਆਹ ਹੁੰਦੀ ਆ ਬਰੀਡ। ਮੇਰਾ ਖਿਆਲ ਆਪਣੇ ਘਰਾਂ 'ਚ ਗੁੱਸਾ ਨਾ ਕੋਈ ਸੱਜਣ ਕਰਿਓ, ਕਈ ਵਾਰੀ ਨਾ ਆਪਣੇ 4 ਸਾਲ ਦੀ ਕੱਟੀ ਵੀ ਐਡੀ ਜਾ ਕੇ ਹੁੰਦੀ ਨਹੀਂ, ਕਈ ਵਾਰੀ ਛੋਟੀ ਰਹਿ ਜਾਂਦੀ ਆ ਜੀ।
ਹਾਂ ਜੀ, ਹਾਂ।
ਖਰਾਕ ਫਿਰ ਇਹਨੂੰ ਕੀ ਕੀ ਦਿੰਦੇ ਹੋ, ਕਿੰਨੀ ਕੁ ਖਰਾਕ ਦਿੰਦੇ ਹੋ?
ਖੁਰਾਕ ਤਾਂ ਵੀਰੇ ਇਹਨੂੰ ਬਸ ਆਮ ਹੀ ਦੂਜੇ ਮੈਸਾਂ ਬਰਾਬਰ ਹੀ ਪਾਉਣਾ। ਕੋਈ ਹਾਂ, ਕੋਈ ਫੀਡ ਫੂਡ ਨਹੀਂ ਪਾਈ ਅਸੀਂ, ਕੁਝ ਨਹੀਂ।
ਬਰਾਬਰ।
ਹਾਂ ਜੀ।
ਲੈ ਸੱਜਣੋ, ਇਹ ਨਾ ਬਰੀਡ ਦੀ ਗੱਲ ਆ, ਬਰੀਡ ਨੇ ਆਪਣੇ ਆਪ ਹੀ ਗਰੋਥ ਕਰੀ ਜਾਣੀ ਹੁੰਦੀ ਆ। ਖਰਾਕ ਤਾਂ ਚਲੋ ਬਾਈ ਕਹਿੰਦਾ ਨਾਰਮਲ ਹੀ ਪਾਉਂਦੇ ਆ, ਪਰ ਨਾਰਮਲ ਦੇ ਹਿਸਾਬ ਨਾਲ ਕੱਟੀ ਚੰਗੀ ਆ। ਤੇ ਬਾਕੀ ਧੰਨਵਾਦ ਜੀ ਤੁਹਾਡਾ।